ਪੰਜਾਬ ਸਰਕਾਰ ਵੱਲੋਂ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਵਿਕਾਸ ਲਈ ਕਰੋੜਾਂ ਰੁਪਏ ਖਰਚ ਕਰਕੇ ਅਨੇਕਾਂ ਹੀ ਕੰਮ ਸ਼ੁਰੂ ਕਰਵਾ ਦਿੱਤੇ ਹਨ, ਜਿਸ ਦੇ ਆਧਾਰ ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਲੋਕ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ। ਇਹ ਵਿਚਾਰ ਕੈਬਨਿਟ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਨੇ ਗਗਨ ਪੈਲਸ ਕਾਂਝਲਾ ਵਿਖੇ ਬਲਾਕ ਕਾਂਗਰਸ ਦੀਆਂ ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਤੇ ਕਾਂਗਰਸੀ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਪ੍ਰਗਟ ਕੀਤੇ। ਇਸ ਮੌਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਾਰੀ ਕੀਤਾ ਗਿਆ ਮੈਨੀਫੈਸਟੋ ਆਮ ਲੋਕਾਂ, ਕਿਸਾਨਾਂ ਅਤੇ ਵਪਾਰੀਆਂ ਸਹਿਤ ਹਰੇਕ ਵਰਗ ਲਈ ਵਧੀਆ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਦੇ ਵਿਕਾਸ ਕਾਰਜਾਂ ਦੇ ਚੱਲਦਿਆਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਪਾਰਟੀ ਜਿੱਤ ਪ੍ਰਾਪਤ ਕਰੇਗੀ। ਇਸ ਮੌਕੇ ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਹੇਠ ਅਤੇ ਬੰਤ ਸਿੰਘ ਕਲਾਰਾਂ ਦੀ ਪ੍ਰੇਰਨਾ ਸਦਕਾ ਅਨੇਕਾਂ ਗ੍ਰਾਮ ਪੰਚਾਇਤਾਂ ਨੇ ਕਾਂਗਰਸ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਪੂਰਨ ਹਮਾਇਤ ਦੇਣ ਦਾ ਐਲਾਨ ਕੀਤਾ। ਇਸ ਮੌਕੇ ਵਿਜੇ ਕੁਮਾਰ ਟਿੰਕੂ, ਸਰਦਾਰ ਬੰਤ ਸਿੰਘ ਕਲਾਰਾਂ, ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਗੁਰਵਿੰਦਰ ਸਿੰਘ ਕਕਰਾਲੀ, ਜਸਵੀਰ ਸਿੰਘ ਜੱਸੀ, ਮਨਜੀਤ ਸਿੰਘ ਬੰਗੀਆਂ, ਗੁਰਸੇਵਕ ਸਿੰਘ ਸਮਾਣਾ, ਮਨਿੰਦਰ ਸਿੰਘ ਮਣੀ ਤੇ ਹਰਜੋਤ ਢੰਗਰਾਲੀ, ਨਿਰਵੈਰ ਸਿੰਘ ਬਿੱਲਾ ਅਤੇ ਹੋਰ ਸੀਨੀਅਰ ਕਾਂਗਰਸੀ ਆਗੂ ਮੌਜੂਦ ਸਨ। Web T V Punjab news seven ਤੋਂ ਸੋਨੀ ਸਾਗੀ ਦੀ ਰਿਪੋਰਟ।
ਅੱਜ ਮੋਰਿੰਡਾ ਬਲਾਕ ਦੀ ਇੱਕ ਬਹੁਤ ਹੀ ਮਹੱਤਵਪੂਰਨ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇਸ ਏਰੀਏ ਦੇ ਸਾਰੇ ਕਾਂਗਰਸੀ ਲੀਡਰ ਤੇ ਪੰਚਾਇਤਾਂ ਇਕੱਠੀਆਂ ਹੋਈਆਂ। ਮੈਨੂੰ ਬੜੀ ਖੁਸ਼ੀ ਦੀ ਗੱਲ ਇੱਥੇ ਦੱਸਣਾ ਮਹਿਸੂਸ ਹੋ ਰਹੀ ਹੈ ਕਿ ਬਾਰਾਂ ਪੰਚਾਇਤਾਂ ਜਿਹੜੀਆਂ ਕਿ ਅਕਾਲੀ ਦਲ ਵੱਲੋਂ ਸਿਲੈਕਟ ਹੋ ਗਈਆਂ ਸੀ, ਚੁਣੀਆਂ ਗਈਆਂ ਸੀ, ਅਕਾਲੀ ਦਲ ਦੇ ਬੰਦੇ ਚੁਣੇ ਗਏ ਸੀ, ਉਹ ਬਾਰਾਂ ਦੀਆਂ ਬਾਰਾਂ ਪੰਚਾਇਤਾਂ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਗਈਆਂ ਔਰ ਉਹਨਾਂ ਨੇ ਬੜੀ ਸਪੋਰਟ ਦਿੱਤੀ ਹੈ ਤੇ ਅਸੀਂ ਬਹੁਤ ਹੀ ਵੱਡੀ ਜਿੱਤ ਵੱਲ ਹਲਕਾ ਚਮਕੌਰ ਸਾਹਿਬ ਦੇ ਵਿੱਚ ਕਾਂਗਰਸ ਲਈ ਵਧ ਰਹੇ ਹਾਂ। ਇਸ ਪਾਰਟੀ ਨੇ ਬਹੁਤ ਹੀ ਵਧੀਆ ਚੋਣ ਮਨੋਰਥ ਪੱਤਰ ਕੱਢਿਆ, ਜਿਹਦੇ ਵਿੱਚ ਬਹੁਤ ਤਕੜਾ ਵਾਅਦਾ ਕੀਤਾ ਕਿ ਹਰ ਪਰਿਵਾਰ, ਗਰੀਬ ਪਰਿਵਾਰ ਨੂੰ ਬਹੱਤਰ ਹਜ਼ਾਰ ਰੁਪਏ ਸਾਲਾਨਾ ਉਹ ਦਿਆ ਕਰਨਗੇ ਔਰ ਗਰੰਟੀ ਦੇਣਗੇ। ਜਿਸ ਤਰ੍ਹਾਂ ਮਨਰੇਗਾ ਦੀ ਸਕੀਮ ਹਿੰਦੁਸਤਾਨ ਦੇ ਵਿੱਚ ਬਹੁਤ ਕਾਮਯਾਬ ਹੋਈ ਹੈ, ਜਿਹਨੂੰ ਨੌਕਰੀ ਨਹੀਂ ਮਿਲ ਰਹੀ ਸੀ ਉਹ ਮਨਰੇਗਾ ਵਿੱਚ ਕੰਮ ਕਰ ਸਕਦਾ ਹੈ, ਉਹਨੂੰ ਦਿਹਾੜੀ ਮਿਲਦੀ ਹੈ। ਇਸੇ ਤਰ੍ਹਾਂ ਜਿਹੜਾ ਪਾਸ ਕਾਰੋਬਾਰ ਨਹੀਂ ਹੋਏਗਾ, ਗਰੀਬ ਬੰਦਿਆਂ ਨੂੰ ਸਰਕਾਰ ਹੈ ਜਿਹੜਾ ਹਰ ਸਾਲ ਬਹੱਤਰ ਹਜ਼ਾਰ ਰੁਪਇਆ ਦੇ ਕਰੇਗੀ। ਇਹ ਰਾਹੁਲ ਗਾਂਧੀ ਜੀ ਨੇ, ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਹੈ ਤੇ ਨਾਲ ਹੀ ਕਿਸਾਨਾਂ ਵਾਸਤੇ ਵੱਖਰਾ ਬਜਟ ਪੇਸ਼ ਕਰਕੇ ਉਹਨਾਂ ਦੀਆਂ ਜਿੰਨੀਆਂ ਸਮੱਸਿਆਵਾਂ, ਕਰਜ਼ਾ ਮਾਫੀ ਹੈ, ਉਹ ਸਾਰੇ ਵਾਅਦਾ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ ਗਰੀਬ ਦੇ ਲਈ, ਕਿਸਾਨ ਦੇ ਲਈ, ਦੁਕਾਨਦਾਰ ਦੇ ਲਈ, ਹਰ ਵਰਗ ਦੇ ਲਈ, ਜਿਹੜਾ ਕਿ ਬਹੁਤ ਹੀ ਵੱਡਾ ਵਾਅਦਾ ਕਰਕੇ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਬਣਾਉਣ ਜਾ ਰਹੀ ਹੈ।
ਸਰ, ਖਹਿਰਾ ਅਲਾਇੰਸ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ ਜਾਂ ਟਕਸਾਲੀ ਅਕਾਲੀ ਦਲ ਹੋਵੇ, ਉਮੀਦਵਾਰ।